ਆਪਾਂ ਗੁੱਡੀ ਡਾਵਾਂਗੇ ਇਹ ਕੀ ਮਾਮਾ ਵਟ ਨਾ ਨੀ ਅੱਜ ਲੱਗਣ ਦੇਣੀ ਕਿ ਚੱਲ ਆ ਕੋਠੇ ਚੱਲੀਏ।
ਦੋਸਤੋ, ਬਲੈਕ ਪੈਂਥਰ ਦਾ ਗੱਟੂ ਲੈ ਆਏ ਆ। ਅੱਜ ਤੁਸੀਂ ਆਪਾਂ ਅੱਧਾ ਕਿਲੋ।
ਮਿੱਤਰੋ, ਅੱਜ ਆਪਾਂ ਕਿਸੇ ਦੀ ਨਾਂ ਨਹੀਂ ਲੱਗਣ ਦੇਣੀ। ਆਵੇ ਰਣਜੀਤ ਬਾਬਾ। ਹੈਲੋ ਗਾਇਸ, ਆਪਾਂ ਆਪਣੇ ਤਰਾਵਾਂ ਪਾਉਣ ਤਰਾਵਾਂ ਕੱਟ ਲਈਆਂ ਆ। ਮਿੱਤਰੋ, ਕਿਸੇ ਦੀ ਅੱਜ ਗੁੱਡੀ ਨਹੀਂ ਨਾਲ ਲੱਗਣ ਦੇਣੀ ਆਪਾਂ।
ਬਲੈਕ ਪੈਂਥਰ ਦਾ ਗੱਟੂ ਲੈ ਆਏ।
ਬਲੈਕ ਪੈਂਥਰ ਦਾ ਗੱਟੂ ਲੈ ਆਏ ਆ।
ਓਰੀਜਨਲ ਓਰੀਜਨਲ ਲੈ ਕੇ ਆਏ ਜੇ।
ਕਹਿੰਦੇ ਡੋਰਾ ਬੁਰੀ, ਕਹਿੰਦੇ ਪੂਰੀ ਆਤੇ ਆ ਨਾਲ। ਲੈ ਦੋਸਤੋ, ਹਵਾ ਨਹੀਂ ਆਉਂਦੀ।
ਬਹੁਤ ਹਵਾ ਬਹੁਤ ਵਧੀਆ ਆ ਰਹੀ ਆ।
ਦੋਸਤੋ, ਹਵਾ ਲੈ ਆਉਨੇ ਆਪਾਂ।
ਹਵਾ ਬਹੁਤ ਵਧੀਆ ਆਉਂਦੀ, ਦੇਖ ਸਕਦੇ ਤੁਸੀਂ।
ਦੋਸਤੋ, ਵੇਖੋ ਉੱਡ ਗਈ ਗੁੱਡੀ।
ਤੇ
ਅੱਲਾ ਦੋਸਤੋ, ਡੇਗੀ ਕੰਨੀ ਦੇ ਛੇਤੀ।
ਤੇ ਗੱਟੂ ਆਪਣਾ ਓਰੀਜਨਲ ਬਲੈਕ ਪੈਂਥਰ ਦਾ ਵੇਖ ਸਕਦੇ ਜੇ।
ਮਿੱਤਰੋ, ਬਲੈਕ ਪੈਂਥਰ ਹੈ।
ਆਕੋ ਦੋ ਤਿੰਨ ਸਾਲ ਪੁਰਾਣਾ ਗੱਟੂ ਪਿਆ ਸੀ ਤੇ ਅੱਜ ਆਪਾਂ ਲੱਭ ਰਹੇ ਤੇ ਲੱਭ ਗਿਆ ਅੱਜ।
ਚਲੋ ਵੀਰੇ,
ਪੂਰਾ ਚਾਨਾ ਮਾਰ।
ਤੇ ਮਿੱਤਰਾ ਗੁੱਡੀ ਉਡਾ ਚੁੱਕੇ ਆ। ਮਿੱਤਰੋ, ਚੈਨਲ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਕਲਿੱਕ ਕਰ ਦਿਓ, ਪਰ ਗੁੱਡੀ ਸਾਡੀ ਲੱਗ ਗਈ।
ਲਿਆਓ, ਮੈਂ ਦੱਸਦਾ ਵਾ।
ਮਿੱਤਰੋ, ਆ ਜਾਓ, ਵੇਖੋ ਗੁੱਡੀ ਨਾਲ ਪੇਚਾ ਲਾਉਂਦੇ ਆ।
ਮਿੱਤਰੋ, ਆਪਾਂ ਉਹ ਗੁੱਡੀ ਨਾਲ ਮ- ਰੋਜੋ ਮਿੱਤਰੋ, ਆਪਾਂ ਉਹ ਗੁੱਡੀ ਨਾਲ ਪੇਚਾ ਲਾਉਣਾ, ਦੀਦੀ ਹੋਣੀ ਤੁਹਾਨੂੰ ਬਲੌਗ 'ਚ।
ਗੁੱਡੀ ਉਹ ਗੁੱਡੀ ਨਾਲ ਪੇਚਾ ਲਾਉਂਦੇ ਆ। ਗੁੱਡੀ ਵੇਖੋ ਕਿਹਦੀ ਵੱਢੀ ਜਾਂਦੀ, ਕਿਹਦੀ ਨਹੀਂ।
ਉਹ ਗੁੱਡੀ ਦੀਦੀ ਹੋਣੀ।
ਦੋਸਤੋ, ਹਵਾ ਬਹੁਤ ਦੋਸਤੋ, ਹਵਾ ਬਹੁਤ ਵਧੀਆ।
ਮਿੱਤਰੋ, ਅੱਜ ਗੱਟੂ ਵਧਾਉਣਾ ਪੂਰਾ। ਕਹਿੰਦੇ ਮਿੱਤਰੋ, ਗੱਟੂ ਵਧਾ ਦੇਣਾ ਆਪਾਂ ਆ, ਗੱਟੂ ਵਧਾ ਦੇਣਾ ਮਿੱਤਰੋ। ਯੋ ਯੋ ਵੀਰੇ, ਪੂਰੀ ਅੱਜ ਵਧਾਉਣਾ ਗੱਟੂ ਆਪਾਂ, ਲਾ ਦੇਣਾ ਸਿਰੇ।
ਦੋਸਤੋ, ਗੁੱਡੀ ਹੱਥ ਚ ਹੋਈ ਜਾਂਦੀ।
ਵੀ ਆ ਚੁੱਕਾ ਆ, ਪਰ ਮੈਂ ਕਹਿੰਦੇ ਚੈਨਲ ਸਬਸਕ੍ਰਾਈਬ ਕਰ ਦੋ।
ਸਬਸਕ੍ਰਾਈਬ ਕਰ ਦੇ ਸਾਰੇ।
ਸਾਡਾ ਨਵਾਂ ਨਵਾਂ ਚੈਨਲ ਜੇ।
ਇੱਧਰ ਕਹਿੰਦੇ ਰਣਜੀਤ ਵਧਾਉਂਦਾ ਹੋਇਆ ਗੁੱਡੀ।
ਆਪਣਾ ਗੰਜਾ ਦੀ ਗੰਜਾ ਦਿਖਾ।
ਆਪਣਾ ਦੋਸਤ, ਆਪਣਾ ਰਾਜਾ, ਰਾਜਾ ਕਹਿ ਚੈਨਲ ਸਬਸਕ੍ਰਾਈਬ ਕਰ ਦੋ।
ਚੈਨਲ ਸਬਸਕ੍ਰਾਈਬ ਕਰ ਦੋ।
ਸਬਸਕ੍ਰਾਈਬ ਹੁੰਦਾ ਇਹ ਕੈਸਾ ਬਬੂਆ।
ਸਬਸਕ੍ਰਾਈਬ, ਸਬਸਕ੍ਰਾਈਬ ਤੁਸੀਂ ਵੇਖ।
ਗੁੱਡੀ ਉੜਦੀ ਹੋਈ ਆਪਣੀ। ਕਹਿੰਦੇ ਮਿੱਤਰੋ, ਉਹ ਗੁੱਡੀ ਨਾਲ ਪੇਚਾ ਲੱਗਣਾ, ਮੁੰਡੇ ਨੇ ਵੇਖ ਕੇ ਗੁੱਡੀ ਵਧਾ ਲਈ ਆ।
ਜੋ ਗੁੱਡੀ ਵੱਧ ਗਈ। ਆਹ ਗੁੱਡੀ ਦੋਸਤੋ ਵਧਾ ਲਈ ਆ ਗੁੱਡੀ।
ਦੋਸਤੋ,
ਛੱਡ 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 ਛੱਡ।
ਤੁਹਾਨੂੰ ਦੇਖਦੀ ਹੋਣੀ ਬਸ।
ਆਹ ਵੇਖ ਸਕਦੇ ਜੇ ਆਪਣੀ ਆਹ ਗੁੱਡੀ ਜੇ।
ਮੋਨੋਗੋਲਡ ਖੋਲਿਆ ਕਿਉਂ?
ਕਹਿੰਦੇ ਇੱਧਰ ਕਰ ਥੱਲੇ।
ਉਹ ਤੂੰ ਚੋਰ।
ਮਿੱਤਰੋ, ਆਪਣਾ ਰਾਜਾ ਕਹਿੰਦੇ ਬਲੌਗ ਬਣਾਉਣ ਡਿਆ। ਮਿੱਤਰੋ, ਚੈਨਲ ਸਬਸਕ੍ਰਾਈਬ ਕਰਨੇ ਆ ਜੀ, ਨਵੀਂ ਵੀਡੀਓ ਚਾੜਨ
ਆ ਵੇਖੋ ਵੀਰ ਜੀ।
ਓਏ ਯੇ ਯੇ।
ਲੱਗੇ ਆ ਅੱਜ। ਕਹਿੰਦੇ ਗੁੱਡੀਆਂ ਦੀ ਵੀਡੀਓ ਲੈ ਕੇ ਆਵਾਂਗੇ ਫਿਰ ਲੋਹੜੀ ਤੱਕ ਅਸੀਂ ਵੀਡੀਓ ਲੈ ਕੇ ਆਵਾਂਗੇ ਹੁਣ।
ਆ ਵੇਖੋ, ਆ ਵੇਖੋ ਗੱਟੂ।
ਹਾਂਜੀ, ਹੋਰ ਕਾਰਵਾਈ ਪਾਉਣੀ ਹੈ ਸਿੱਧੀ ਹੁਣ,
ਹੋਰ ਹੁਣ ਵੀਰ ਜੀ ਗੱਟੂ
ਹੁਣ ਫਿਲ ਵੀ ਲਾਉਂਗੇ ਅੱਜ।
ਸਿੱਧੀ ਕਾਰਵਾਈ ਪੈਣੀ ਆ ਅੱਜ।
ਦੋਸਤੋ, ਬਲੈਕ ਪੈਂਥਰ ਖੋਲਿਆ ਆਪਾਂ ਅੱਗੇ ਤੋਂ।
ਮੇਰੇ ਗੱਟੂਆਂ ਦਾ ਨੇਰ ਪਾ ਦੇਣਾ, ਵੇਖਿਓ ਲੋਹੜੀ ਤੱਕ ਪੂਰੇ ਗੱਟੂਆਂ ਦਾ ਨੇਰ ਹੀ ਪਾਉਣਾ ਆ।
ਹਾਂਜੀ ਹਾਂਜੀ, ਆ ਆਪਣਾ ਗੰਜਾ ਵੀ ਲਾਇਆ ਜੇ, ਵੇਖ ਸਕਦੇ। ਸਵਰਗ ਫੁਕਰੀ ਜੀ ਜਿਆਦੀ ਮਾਰਦਾ।
ਕਹਿੰਦੇ ਪਰਮ ਵੀਰ ਸਾਡਾ ਗੁੱਡੀ ਡਾਉਣ ਡਿਆ ਆ। ਲੈ ਪਰਮ ਵੀਰੇ, ਗੱਡੀ ਮੈਨੂੰ ਡਾ ਲੈਂਦੇ ਉਹਦੀ ਅੱਜ।
ਹਾਂ, ਉਹ ਆਪਣੀ ਗੁੱਡੀ ਟਿੱਕੇ
ਬੰਦ ਕਰ ਤੂੰ ਹੁਣ।
ਬਸ ਕਰ।
ਲੱਗੀ ਹੈ।
ਆਪਣੀ ਗੁੱਡੀ ਉਹ ਪੁਰਾਣੀ ਨਿੱਕੇ ਨਿੱਕੇ ਬਾਤ ਹੈ, ਆਪਣੀ ਡੋਰ ਟੁੱਟ ਚੱਲੀ ਸੀ।
ਵੀਰੋ, ਉਹ ਸਾਰਾ ਉਹ ਵੀਰੋ, ਆ ਕੀ ਹੋ ਗਿਆ? ਆ ਵੀ ਗੁੱਡੀ ਵਾਲੀ ਚੱਲ ਜਾਂਦੀ ਤੇ ਚੱਲ ਜਾਂਦੀ, ਕੋਈ ਨਵੀਂ ਲੈ ਆਉਣੀ ਸੀ। ਕਹਿੰਦੇ ਆਪਣੇ ਗਾਈਜ਼ ਮਟਰ ਤੋੜਦੇ ਹੋਏ, ਪੈਲੀਆਂ ਆਪਣੀਆਂ ਵਿਹਲੀਆਂ, ਗੁੱਡੀਆਂ ਲੁੱਟਣ ਨੂੰ ਨਿਆਣਿਆਂ ਨੇ ਬਣਾਈਆਂ ਆ ਗੁੱਡੀਆਂ। ਹੁਣ ਮਟਰ ਤੋੜਨੇ ਵੀਰੋ, ਸੀਜ਼ਨ ਆ ਗਿਆ। ਗੱਟੂ ਗੱਟੂ ਮਟਰਾਂ ਸਿਰੋਂ ਲੈਣੇ। ਨਹੀਂ ਨਹੀਂ ਵੀਰ, ਸੌਰੀ, ਮਟਰਾਂ ਸਿਰੋਂ ਨੇ, ਪਿਓ ਸਿਰੋਂ ਲਵਾਂਗੇ। ਵਿਖਾ ਲਾਗੇ ਬਨੇ। ਗਾਈਜ਼, ਫੋਲੋ ਸਬਸਕ੍ਰਾਈਬ ਕਰ ਦਿਓ।
ਸਾਹਮਣੇ ਆਪਣੇ ਰਾਜਾ ਦੇ ਦੋਵੇਂ ਰਾਜਾ ਆਪਣੇ ਗੁੱਡੀ ਡਾਉਂਦੇ ਆ। ਚਲੋ ਆਪਣਾ
ਯੋ ਯੋ।
ਓਯੋ।
ਆਪਣਾ ਫੀਸ਼ੇ ਦੇ ਰਾਜਾ ਤੇ ਆਪਣਾ ਗੰਜਾ।
ਓ ਗਾਲ ਨਾ ਕੱਢ ਵੀਰੇ, ਛਿੱਤਰ ਨਾ ਫੇਰਨਾ ਹੀ ਇੱਥੇ।
ਬਾਕੀ ਜੋ ਮਰਜ਼ੀ ਹੁੰਦਾ ਹੋ ਜਾਵੇ ਵੀਰੇ, ਪਰ
ਇਧਰ
ਡਾ ਦੇਣਾ ਗੱਡੀ ਨਾਲ ਬੰਨ ਕੇ।
ਵੀਰੇ ਆਪਣਾ ਪਰਨਾ ਅੱਜ ਵਧੀਆ ਵੱਜਾ, ਅੱਜ ਪਹਿਲੀ ਵਾਰ ਵੀਰ ਪਰਨਾ ਬੰਨਿਆ ਹੀ ਮੈਂ ਆਪੇ ਬੰਨਿਆ।
ਆਪਾਂ ਆਪਾਂ
ਕਮੈਂਟ 'ਚ ਦੱਸਣਾ ਪਰਨਾ ਕਿਹੋ ਜਿਹਾ ਵੱਜਿਆ ਜੀ। ਗੱਟੂ ਅਸੀਂ ਖਾਲੀ ਕਰਤਾ। ਗੁੱਡੀ ਵੇਖੋ ਕਿੱਥੇ ਜਾ ਕੇ ਲੱਗੀ ਸਾਡੀ ਉਹ ਗੁੱਡੀ, ਉਹ ਗੋਲ ਗੋਲ ਘੁੰਮੀ ਜਾਣ ਡਈ, ਪਤਾ ਨੀ ਕੀ ਹੋ ਗਿਆ ਉਹਨੇ।
ਗੁੱਡੀ ਵੇਖ,
ਤੇ ਇੱਧਰ ਮੁੰਡੇ ਇਹਦੇ
ਆਪਣਾ ਗੰਜਾ ਗਿਆ ਘਰ ਤੋਂ ਭਰ ਕੇ ਗੰਜਾ ਆਪਣਾ।
ਵੇਖੋ, ਇੱਕ ਬੰਦਾ ਸਾਡਾ ਘਟ ਗਿਆ, ਇੱਕ ਘਰੇ ਚਲ ਗਿਆ। ਗੁੱਡੀ ਡਾਉਣ ਡਿਆ ਪਹਿਲਾਂ ਵੀਰ। ਵੀਰ ਰਾਜਾ ਵਿਖਾਓ, ਅੱਧਾ ਕਰਤਾ ਮਿੱਤਰਾਂ ਨੇ।
ਆ ਤੁਸੀਂ ਵੇਖ ਸਕਦੇ ਜੇ।
ਇਧਰ ਪਰਮਜੀਤ ਕਹਿੰਦੇ ਗੁੱਡੀ ਡਾਉਂਦਾ ਆ,
ਕਹਿੰਦੇ ਇੰਨੀ ਛੇਤੀ ਕੋਈ ਗੱਟੂ ਨਹੀਂ ਮੁਕਾਉਂਦਾ ਜਿੰਨੀ ਛੇਤੀ ਅਸੀਂ ਮੁਕਾਇਆ। ਹਲੇ ਅੱਜ ਹੀ ਲਿਆਂਦਾ ਤੇ ਅੱਜ ਹੀ ਅੱਧਾ ਖਾਲੀ ਕਰ।
ਕੋਈ ਨਾ
ਉਹ ਜਾਂਦਾ ਹੋਇਆ ਸਾਡਾ ਬੰਦਾ ਗਲੀ 'ਚ। ਪਰ ਸਾਡੇ ਮਤਲਬ ਘਰ ਥੱਲੇ ਚੱਲਣ ਡਿਆ, ਗੁੱਡੀਆਂ ਲੁੱਟਣ ਵਾਲੇ ਫਿਰਦੇ ਆ। ਬਾਹਰ ਸਾਡੇ ਪ੍ਰੋਗਰਾਮ ਚੱਲਣ ਡਿਆ, ਚਾਚੀ ਸਾਡੀ ਬੈਠੀ, ਪਾਪਾ ਸਾਡਾ ਖਲੋਤਾ। ਚੈੱਕ ਕਰੋ ਮਿੱਤਰੋ, ਗੱਟੂ ਸਿੱਧਾ ਡਾ ਦੇ ਲੱਗੇ ਆ।
ਗੱਟੂ ਵਿੱਚ ਭੱਜਿਆ।
ਯਾ ਯਾ
ਕਹਿੰਦੇ ਤੁਸੀਂ ਦੇਖ ਸਕਦੇ ਜੇ ਗੱਟੂ ਇੱਧਰ ਲਿਆਓ।
ਵੇ ਸਾਦੇ ਗੁੱਡੀ ਬੜੀ ਤਾਂ ਲੱਗ ਗਈ ਆ। ਕਹਿੰਦੇ ਇੱਕ ਹੋਰ ਮੁੰਡਾ ਡਾਤੀ, ਚੱਲ ਫੇ ਚੱਲ ਆਈ।
ਆਪਣੇ ਇੱਕ ਮੁੰਡੇ ਨੇ ਹੋਰ ਗੁੱਡੀ ਰਾਤ ਤੁਸੀਂ ਵੇਖ ਸਕਦੇ ਜੋ ਸਾਹਮਣੇ ਆ।
ਮਿੱਤਰੋ ਆਪਣੀ
ਉਹਦੇ ਘਰ ਪੈਰ
ਗੁੱਡੀ ਦੀ ਸਾਲਾ ਗੋਲ ਘੁਮਾਉਂਦੀ
ਰਾਤ ਤੇ ਆਪਣੀ ਗੱਡੀ ਉੱਤੇ, ਆਪਣੀ ਗੱਡੀ ਉਹ ਉੱਤੇ ਲੱਗੀ ਟਿੱਕੇ।
ਢਿੱਲ ਦਈ ਤਾਂ ਪੂਰੀ ਹੋ ਗਿਆ।
ਤੇ ਆਪਾਂ ਹੁਣ ਤੁਸੀਂ ਵੇਖ ਸਕਦੇ ਆਪਣਾ Noor chobber ਕਹਿੰਦੇ ਖੈਂਚਾ ਮਾਰਦਾ, ਖਿੱਚੀ ਚੜਾਉਂਦਾ ਆਪਣਾ ਫੀਜੀਅਲ ਰਾਜਾ ਇਹ Noor chobber.
ਆ। ਮਿੱਤਰੋ ਚਾ ਇੰਸਟਾ ਦਾ ਚੈਨਲ ਸਬਸਕ੍ਰਾਈਬ ਕਰਿਆ ਕਰੋ ਵੀਰ ਦਾ। ਉਹ ਫੁੱਦਿਆ ਖਿੱਚਣਾ ਨਹੀਂ।
ਓ ਚੱਲ ਚੱਲ, ਆ ਗਈ ਏ,
ਆ ਗਈ ਆ ਓਏ
ਆ ਗਈ ਏ। ਦੋ ਸਾਈ ਦੋ ਸੋ ਗਾਇਸ, ਇੱਕ ਵਾਰ ਦੀ ਬਲੈਕ ਪੈਂਥਰ ਨਹੀਂ
ਮਿੱਤਰਾ ਕੀ ਗੁੱਡੀ ਵੜਤੀ ਆ, ਉਹਨੇ ਫੇਰ ਲੁੱਟ ਕੇ ਡਾਈ ਜਾਣੀ, ਉਹਨੇ ਫੇਰ ਲੁੱਟ ਕੇ ਡਾਈ ਜਾਣੀ ਆ, ਆਪਾਂ ਵੱਢੀ ਜਾਣੀ ਆ ਅੱਜ।
ਆਵਾ ਵੱਡੀ ਆਈ ਆ ਸਾਰੀਆਂ ਗੱਡੀਆਂ ਅੱਜ ਆ ਚੱਕਰ
ਚਲੋ ਹੁਣ ਬਾਈ ਵੀਰ ਜੀ, ਹੁਣ ਆਪਾਂ ਗੁੱਡੀ ਲਾਉਣ ਲੱਗੇ ਆ।
ਤੇ ਚਲੋ ਦੋਸਤੋ,
ਹੁਣ ਪੱਠੇ ਵੱਢਣ ਜਾਣਾ ਵੀਰੇ, ਹੁਣ ਪੱਠੇ ਵੱਢਣ ਜਾਣਾ ਆ। ਤੁਹਾਨੂੰ ਪੱਠੇ ਜਾ ਕੇ ਵਲੌਗ ਦਿਖਾਉਣੇ ਆ
ਹੁਣ ਆਪਾਂ ਮਿਲਦੇ ਆ ਅਗਲੇ ਤੇ
ਵਲੌਗ 'ਚ। ਚੈਨਲ ਸਬਸਕ੍ਰਾਈਬ ਕਰ ਦਿਓ ਵੀਰੇ। ਬਸ ਬਸ ਕਰ,
ਇੰਨੇ ਚ ਬਲੌਗ ਓਵਰ। Thank you, ਧੰਨਵਾਦ।
ਹੁਣ ਨਾ ਬਣਾਈ ਭਾਈ।
ਤਾਂ ਚੱਕ ਚੱਲੀ ਗੱਡੀ ਹੁਣੇ ਮਾਂ ਕਿਤੇ ਬਚਾਈ ਗੱਡੀ।
ਗੁੱਡੀ ਵਾਲੀ ਥਾਂ ਤੇ ਗਈ, ਮੁੰਡੇ ਨੇ ਟਿੰਗਰੀ ਪਾਲੀ ਤੇ ਗੁੱਡੀ ਵਾਲੀ ਚੱਲੀ ਸੀ ਹੁਣ।
ਚਲੋ ਸੋ ਸੋ ਗਾਇਸ ਚਲੋ Okay bye.
ਯਾਰ ਵੇਖ।